ਜੀ, ਅਸੀਂ ਵੇਸਣ ਦਾ ਪਰੌਂਠਾ ਬਣਾਉਣ ਲੱਗੇ ਆ, ਨਾਲ ਚਾਹ। ਤੇ ਸਵੇਰੇ ਵਿੱਚ ਪਿਆਜ਼ ਚੀਰ ਲਿਆ, ਟਮਾਟਰ, ਵੇਸਣ, ਜੀਰਾ, ਲੂਣ, ਮਿਰਚ ਪਾ ਕੇ ਚਾਹ ਨਾਲ ਪਰੌਂਠਾ। ਹਾਂਜੀ, ਆ ਵੇਖੋ, ਵੇਸਣ ਦਾ ਪਰੌਂਠਾ ਬਣਾਉਣ ਲੱਗੇ ਆ। ਲੂਣ ਮਿਰਚ ਪਾ ਕੇ, ਟਮਾਟਰ, ਗੰਢਾ, ਜੀਰਾ ਵਿੱਚ ਪਾ ਲਿਆ ਤੇ ਬਹੁਤ ਵਧੀਆ ਲੱਗਦਾ ਹੈ। ਚਾਹ ਨਾਲ ਸਵੇਰੇ ਸਵੇਰੇ ਖਾਈਏ, ਨਾਲ ਹੀ ਚੰਗਾ ਹੁੰਦਾ। ਇੱਧਰ ਸਾਡੀ ਚਾਹ ਵੀ ਆਮਲੇਟ ਵਾਂਗੂ ਬਣ ਜਾਂਦਾ। ਪਾਸੇ ਪਾਸੇ ਘਿਓ ਲਾ ਦਈਦਾ, ਬਹੁਤ ਵਧੀਆ ਇੱਕ ਆ ਬਣ ਕੇ ਤਿਆਰ ਹੋ ਚੁੱਕਿਆ। ਜੇ ਭੁੱਖ ਲੱਗੀ ਹੋਵੇ ਨਾ, ਇਹੋ ਜਿਹੀ ਚੀਜ਼ ਬਣਾ ਕੇ ਖਾ ਲੇ। ਆਪਾਂ ਕਣਕ ਦੀ ਰੋਟੀ ਵੀ ਖਾ ਖਾ ਕੇ ਨਾ ਬੁਰਾ ਹਾਲ ਹੋਇਆ ਪਿਆ। ਅੱਗੇ ਲੋਕ ਇਹ ਜਿਹੀਆਂ ਚੀਜ਼ਾਂ ਖਾਂਦੇ ਸੀ, ਕਿਤੇ ਵੇਸਣ ਦਾ ਪਰੌਂਠਾ ਬਣਾ ਲਿਆ, ਕਿਤੇ ਮੱਕੀ ਦੀ ਰੋਟੀ ਖਾ ਲਈ, ਕਿਤੇ ਜੌਆਂ ਦੀ ਖਾ ਲਈ। ਅੱਗੇ ਲੋਕ ਵਧੀਆ ਰਹਿੰਦੇ ਸੀ, ਹੁਣ ਸਰੀਰ ਵੀ ਉਹੋ ਜਿਹੇ ਹੋ ਗਏ। ਕਿਸੇ ਨੂੰ ਸ਼ੂਗਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਅੱਗੇ ਰਲਵਾਂ ਆਟਾ ਖਾਂਦੇ ਸੀ, ਵਧੀਆ ਰਹਿੰਦੇ ਸੀ ਸਾਰੇ, ਸਰੀਰ ਵੀ ਵਧੀਆ ਘੈਂਟ ਸੀ। ਪੱਟ ਤੇ ਸਾਰੇ?
ਹੋਰ।
ਕਿ ਅੱਧੇ ਕੁ ਪੱਟਣੇ?
ਉਹ ਉਸ ਵੱਟ ਤੇ ਖੜੇ ਰਹਿਣ ਦੇ, ਇੰਨੇ ਕੁ ਬਣਾ ਲੈਂਦੇ ਆ।
ਹਾਂ, ਚੱਲ ਆ ਕੋਈ ਲੈ ਜਾਊਗਾ ਆਪੇ ਖਾਣ ਵਾਲਾ।
ਇੱਥੇ ਪੋਲਾ ਕਰਕੇ ਇੱਕ ਥਾਂ ਤੇ ਇੱਥੇ ਲਾ ਦਿੰਦੇ ਆ ਹਰ ਹਰ ਦੇ ਬੂਟੇ।
ਉਧਰ ਨਹੀਂ ਉੱਗਰੇ ਦੂਜੇ ਪਾਸੇ?
ਉਹ ਉੱਗਰੇ ਤਾਂ ਹੈ।
ਅੱਛਾ, ਹੁਣ ਤਾਂ ਲਸਣ ਵੀ ਪੱਟਣ ਵਾਲਾ ਹੋ ਗਿਆ।
ਲਸਣ ਵਿਸਾਖ ਦੇ ਵਿੱਚ ਪੱਟਿਆ ਜਾਊਗਾ।
ਫੇਰ ਉਦੋਂ ਨੂੰ ਸੁੱਕੂਗਾ, ਹਜੇ ਤਾਂ ਹਰਾ ਹੀ ਆ, ਹਨਾ? ਹਾਂ, ਆ ਮੂੰਗਰੇ ਮਾਂਗਰੇ ਸਾਰੇ ਪੱਕ ਗਏ।
ਹਾਂ, ਇੰਨੇ ਕੁ ਬੂਟੇ ਖੜੇ ਰਹਿਣ ਦੇ ਮੈਂ।
ਚਲ ਇੰਨੇ ਕੁ ਖੜੇ ਰਹਿਣ ਦੋ, ਜੇ ਕਿਸੇ ਨੇ ਸਲਾਦ ਖਾਣਾ ਹੋਇਆ ਤਾਂ ਲੈ ਜਾਣਗੇ। ਕਣਕਾਂ ਵੀ ਆ ਗਈਆਂ ਹੁਣ ਤਾਂ, ਖੱਟੀਆਂ ਖੱਟੀਆਂ ਹੋ ਗਈਆਂ, ਵੇਖੋ ਰੰਗ ਬਦਲ ਗਈਆਂ।
ਕਣਕਾਂ 13 ਵਿਸਾਖੀ ਤੱਕ, ਵਿਸਾਖੀ ਤੋਂ ਪਹਿਲਾਂ ਪਹਿਲਾਂ ਲੱਗ ਜਾਂਦੀਆਂ ਮਸ਼ੀਨਾਂ।
ਹਾਂ, ਵਿਸਾਖੀ ਨੂੰ ਤਾਂ ਲੱਗ ਹੀ ਜਾਣਾ। ਕਿਵੇਂ ਤਿਆਰੀਆਂ ਵੱਟੀਆਂ?
ਮੰਡੀ ਚੱਲਿਆ ਸੀਗਾ ਮੈਂ, ਉਹ ਚੱਕੀ ਵਾਲੇ ਨੇ ਫੋਨ ਕੀਤਾ ਸੀ, ਤੜਕੇ ਕੀਤਾ ਸੀ, ਉਹਦਾ ਹੁਣ ਫੋਨ ਆਇਆ ਵੀ ਆਂਹਦੇ ਆਟਾ ਬਣਿਆ ਪਿਆ ਤੇ ਆ ਕੇ ਲੈ ਜਾਓ। ਤੇ ਫਿਰ ਮੈਂ ਕਿਹਾ ਵੀ ਚੱਲ ਕੇ ਨਾਲ ਦੇ ਜਾ ਆਉਂਦੇ ਆ, ਤੇ ਨਾਲੇ ਪਰੇ ਮੈਨੂੰ ਬੈਂਕ ਕੰਮ ਹੈਗਾ, ਉੱਥੇ ਐਂਟਰੀਆਂ ਉਂਟਰੀਆਂ ਕਾਪੀ ਦੀਆਂ ਕਰਾਉਣੀਆਂ। ਉੱਧਰੋਂ ਚੌਂਕੀ 'ਚ ਮੁੰਡਿਆਂ ਦਾ ਫੋਨ ਆਇਆ ਸੀਗਾ, ਉਹਨੇ ਜਲਾਲਾਬਾਦ ਜਾਣਾ ਕਹਿੰਦੇ ਆ ਕਿ 5 ਤਰੀਕ ਨੂੰ ਅਖੇ, ਤੇ ਉੱਥੇ ਸਾਰੇ ਇਕੱਠੇ ਕੁੱਠੇ ਹੋਣੇ, ਤੇ ਉਦੋਂ ਬਾਅਦ ਕੇ ਨਾਲ ਦੇ ਫਿਰ ਹੁਣ ਵੇਖੋ ਹੁਣ ਬੱਸ ਦਾ ਪ੍ਰੋਗਰਾਮ ਬਣਦਾ ਜਾਂ ਟ੍ਰੇਨ ਦਾ ਬਣਦਾ। ਇੱਧਰਲੇ ਮੁੰਡੇ ਤਾਂ ਆਂਹਦੇ ਸੀ ਵੀ ਆਪਾਂ ਇੱਧਰ ਟ੍ਰੇਨ ਚੱਲਾਂਗੇ ਤੇ ਸਾਰੇ ਰਲ ਮਿਲ ਕੇ ਵੀ ਆਪਾਂ ਟ੍ਰੇਨ ਚੜ੍ਹਾਂਗੇ 7:30 ਵਜੇ।
ਠੀਕ ਆ।
ਤੇ ਤਾਂ ਕਰਕੇ ਰਾਤ ਤਾਂ ਲੱਗਣੀ ਲੱਗਣੀ ਆ। ਕਹਿੰਦੇ ਆਪਾਂ ਟ੍ਰੇਨ ਚੜ੍ਹ ਜਾਂਗੇ ਤਾਂ ਅਗਲੇ ਦਿਨ ਉੱਥੇ ਪਹੁੰਚ ਜਾਂਗੇ ਕਹਿੰਦੇ। ਹਾਂ, ਉਹ 7 ਤਰੀਕ ਤੱਕ।
ਠੀਕ। ਕੱਢ ਲਈ ਗੱਡੀ?
ਹਾਂਜੀ।
ਚਲੋ, ਸਕੂਟਰੀ ਨਹੀਂ ਲੈ ਕੇ ਜਾਂਦੇ? ਸਕੂਟਰੀ ਤੇ ਵਧੀਆ।
ਸਕੂਟਰੀ ਮੈਂ ਹੁਣ ਸਾਈਕਲ ਚਲਾਉਂਦੇ ਆ ਅੱਜ ਤਾਂ।
ਚਲੋ ਹਾਂ, ਸਾਈਕਲ ਚਲਾ।
ਸਾਈਕਲ ਤੇ ਜਾਂਦੇ ਆ ਉਹ।
ਕਦੇ ਕਦੇ ਸਕੂਟਰੀ ਵੀ ਲੈ ਜਾ ਕਰ।
ਸਕੂਟਰੀ ਹੁਣ ਵੇਖਾਂਗੇ।
ਸਾਈਕਲ ਚਲਾਉਣਾ ਸੌਖਾ ਲੱਗਦਾ ਤੈਨੂੰ?
ਹੂੰ।
ਸਕੂਟਰੀ ਨਹੀਂ ਲੈਣੀ
ਮੈਸੇਜ ਆ ਗਿਆ ਵੀ।
ਅੱਜ ਫੁੱਲ ਵੜੀਆਂ ਦੀ ਸਬਜ਼ੀ ਬਣਾਉਣ ਲੱਗੇ ਆ। ਹਾਂਜੀ, ਆ ਵੜੀਆਂ ਭਿਉਂ ਦਿੱਤੀਆਂ, ਆਲੂ ਵੜੀਆਂ। ਆਲੂ ਵੜੀਆਂ ਭਿਉਂ ਕੇ ਹੁਣ ਆਪਾਂ ਘਿਓ ਪਾਉਣ ਲੱਗੇ ਆ। ਘਿਓ ਪਾਤਾ, ਥੋੜ੍ਹਾ ਜਿਹਾ ਘਿਓ ਪਾ ਕੇ ਕੜਛੀ ਇੱਕ। ਹੁਣ ਜੀਰਾ ਪਾ ਦਾਂਗੇ। ਜੀਰਾ ਪਾ ਕੇ ਵਿੱਚ ਤੜਕਾ ਪਾ ਦਾਂਗੇ। ਤੜਕਾ ਗ੍ਰਾਈਂਡ ਕਰਕੇ ਹੁਣ ਵਿੱਚ ਲੂਣ ਮਿਰਚ ਪਾ ਦਾਂਗੇ। ਮਿਰਚਾਂ ਪਾ ਤੀਆਂ, ਇੱਕ ਚਮਚਾ ਮਿਰਚਾਂ, ਇੱਕ ਚਮਚਾ ਲੂਣ ਦਾ ਮਸਾਲਾ, ਹਲਦੀ ਪਾਤੀ। ਇਹਨੂੰ ਸਵਾਰ ਕੇ ਭੁੰਨ ਕੇ, ਭੁੰਨ ਕੇ ਜਦ ਵਧੀਆ ਲਾਲ ਹੋ ਗਿਆ, ਭੁੱਜ ਕੇ ਮਹਿਕ ਆਉਣ ਲੱਗ ਗਿਆ ਤੜਕੇ ਦਾ, ਫਿਰ ਵਿੱਚ ਆਲੂ ਵੜੀਆਂ ਪਾ ਦਾਂਗੇ। ਜਦੋਂ ਸਬਜ਼ੀ ਬਣ ਗਈ ਫਿਰ ਤੁਹਾਨੂੰ ਵਿਖਾਵਾਂਗੇ। ਹਾਂਜੀ, ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਆ। ਵੇਖੋ, ਵੇਖਣ ਨੂੰ ਵਧੀਆ ਲੱਗਣ ਡਈ ਆ ਤੇ ਖਾਣ 'ਚ ਵਧੀਆ ਹੋ ਗਈ। ਹੁਣ ਸਾਡੀ ਵੀਡੀਓ ਤੁਸੀਂ ਦੱਸਿਓ ਕਿਵੇਂ ਦੀ ਲੱਗੀ ਆ। ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ ਅਸੀਂ।